ਵੀਡੀਓ ਵਾਇਰਲ ਹੋਈ। ਦੇਖੋ, ਇੱਕ ਲੜਕੀ ਸੀ, ਉਹ ਸਟੰਟ ਕਰਦੀ ਜਾ ਰਹੀ ਸੀ। ਅਸੀਂ ਉਹਦੇ ਮਾਪਿਆਂ ਨੂੰ ਬੁਲਾ ਕੇ, ਉਹਦੀ ਐਕਟਿਵਾ ਬੁਲਾ ਕੇ ਉਹਦਾ ਜਿਹੜਾ ਹੈਲਮਟ ਤੇ ਡੇਂਜਰਾਂ ਦਾ ਚਲਾਨ ਕਰ ਦਿੱਤਾ।
ਦੂਸਰੇ ਮਾਮਲੇ ਦੇ ਵਿੱਚ ਇੱਕ ਵੀਡੀਓ ਕਹਿੰਦੇ ਸੀ ਪੁਲਿਸ ਕਲੋਨੀ ਦੀ ਉਹ ਅ, ਵੀਡੀਓ ਸੀਗੀ।
ਸਰ, ਉਹ ਮੁਸਲਮ ਕਲੋਨੀ ਦੀ ਸੀ, ਸ਼ੇਰਪੁਰ ਦੀ ਵੀਡੀਓ। ਉਹ ਇੱਕ ਲਾਈਟਾਂ ਲਾ ਕੇ, ਗੱਡੀ ਤੇ ਹੂਟਰ ਲਾ ਕੇ ਤੇ ਉਹ ਗੇੜੇ ਦੇ ਰਹੇ ਸੀ।
ਐਵੇਂ ਫੋਕੀ ਟੌਰ ਵਾਸਤੇ ਇਦਾਂ ਗੇੜੀਆਂ ਕੱਢਦੇ?
ਫੋਕੀ ਟੌਰ ਵਾਸਤੇ, ਬਸ ਫੋਕੀ ਟੌਰ ਵਾਸਤੇ ਪੁਲਿਸ ਵਾਲੀਆਂ ਅੱਗੇ ਲਾਈਟਾਂ ਆਰਜੀ ਲਾਉਂਦੇ ਸੀ, ਲਾ ਲੈਂਦੇ ਸੀ।
ਸਰ, ਫਿਰ ਕੀ ਕਾਰਵਾਈ ਹੋਈ ਉਹਨਾਂ ਤੇ?
ਉਹਨਾਂ ਦਾ ਅਸੀਂ ਚਲਾਨ ਕੀਤਾ ਜੀ, ਲਾਈਟਾਂ ਦਾ, ਹੂਟਰ ਦਾ, ਡੇਂਜਰਸ ਦਾ, ਸੀਟ ਬੈਲਟ।
ਕੌਣ ਸੀਗੇ ਉਹ ਲੜਕੇ? ਨੌਜਵਾਨ ਸੀਗੇ ਜਾਂ ਕੋਈ ਹੋਰ ਸੀਗੇ? ਕਿਉਂ, ਕੀ ਕਾਰਨ ਸੀ ਉਹਨਾਂ ਦਾ ਇਦਾਂ ਦਾ ਹੂਟਰ ਜਗਾ ਵਜਾ ਕੇ ਤੇ?
ਕੋਈ ਮੁੰਡਾ ਸੀ ਜਿਹੜਾ ਗੱਡੀ ਵਾਲਾ, ਉਹਦਾ ਲਾਇਸੈਂਸ ਸੀ, ਬਾਕੀ ਉਹਦੇ ਨਾਲ ਬੱਚੇ ਸੀ, ਫੇਅਰਵੈਲ ਪਾਰਟੀ ਵਾਲੇ ਸੀ ਸਾਰੇ। ਤੇ ਜਿਹੜਾ ਵੀ ਕੋਈ ਕੰਮ ਕਰਨਾ, ਆਪਣੇ ਭਵਿੱਖ ਹੀ ਚੰਗਾ ਕਰੋ, ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਉੱਚਾ ਲੈ ਕੇ ਜਾਓ। ਨਾ ਇਹੋ ਜਿਹੀਆਂ ਫਿਲਮਾਂ ਲਾਓ ਤੇ ਨਾ ਹੀ ਲਾਈਟਾਂ ਲਾਓ ਜਿਹਦੇ ਨਾਲ ਤੁਹਾਡੇ ਮਾਂ-ਬਾਪ ਦਾ ਸਿਰ ਨੀਵਾਂ ਹੋਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਦੋ ਵੀਡੀਓ ਜਿਹੜੀਆਂ ਹੈਗੀਆਂ ਬਹੁਤ ਵਾਇਰਲ ਹੋ ਰਹੀਆਂ ਨੇ, ਜਿਹਦੇ ਵਿੱਚ ਇੱਕ ਲੜਕੀ ਸੜਕ ਦੇ ਉੱਤੇ ਐਕਟਿਵਾ ਦੇ ਉੱਤੇ ਸਟੰਟ ਕਰਦੀ ਨਜ਼ਰ ਆ ਰਹੀ ਹੈ ਤੇ ਦੂਸਰੀ ਵੀਡੀਓ ਦੇ ਵਿੱਚ ਕੁਝ ਨੌਜਵਾਨ ਨੇ, ਉਹ ਆਪਣੀ ਗੱਡੀ ਦੇ ਉੱਤੇ ਹਾਰਨ ਲਾ ਕੇ, ਹੂਟਰ ਲਗਾ ਕੇ ਤੇ ਪੁਲਿਸ ਨਾਲ ਮਿਲਦੀ ਜੁਲਦੀ ਜਿਹੜੀ ਬੱਤੀ ਲਗਾ ਕੇ ਤੇ ਆਪਣਾ ਰੋਬ ਝਾੜਦੇ ਨਜ਼ਰ ਆ ਰਹੇ ਸੀਗੇ। ਤੇ ਪੁਲਿਸ ਨੇ ਟ੍ਰੈਫਿਕ ਇੰਚਾਰਜ, ਜ਼ੋਨ ਇੰਚਾਰਜ ਜਿਹੜੇ ਹੈਗੇ ਨੇ ਸਾਡੇ ਇੱਥੇ ਅਵਤਾਰ ਸਿੰਘ ਜੀ, ਉਹਨਾਂ ਨੇ ਉਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਅ, ਚਲਾਨ ਕੀਤੇ ਨੇ। ਪੂਰੇ ਮਾਮਲੇ ਦੀ ਜਾਣਕਾਰੀ ਲੈ ਲੈਂਦੇ ਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਪਹਿਲੇ ਮਾਮਲੇ ਦੇ ਵਿੱਚ ਦੱਸੋ, ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਲੜਕੀ ਸਟੰਟ ਕਰਦੀ ਨਜ਼ਰ ਆ ਰਹੀ ਸੀਗੀ ਐਕਟਿਵਾ ਦੇ ਉੱਤੇ, ਉਹਦੇ ਬਾਰੇ ਦੱਸੋ ਕੀ ਉੱਤੇ ਕਾਰਵਾਈ ਹੋਈ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਜਿਹੜਾ ਸਾਡਾ ਇਹ ਇੱਕ ਮੀਡੀਆ ਹੁੰਦਾ, ਦੇਖੋ, ਚੰਗੀਆਂ ਤੇ ਅੱਛੀਆਂ ਖਬਰਾਂ ਸਾਡੇ ਤੱਕ ਪਹੁੰਚਾਉਂਦਾ ਵਾ ਤੇ ਜਿਹੜੀ ਸਾਡੀ ਅੱਛੀ ਗੱਲ ਆ ਲੋਕਾਂ ਨੂੰ ਦੱਸਣ ਜਾ ਰਿਹਾ। ਇਸ ਅ, ਤੌਰ ਤੇ ਸਪੈਸ਼ਲ ਅਸੀਂ ਤੁਹਾਡੇ ਧੰਨਵਾਦੀ ਹਾਂ, ਕਿਉਂਕਿ ਤੁਸੀਂ ਲੋਕਾਂ ਨੂੰ ਇਹ ਆਵਾਜ਼ ਦੱਸ ਰਹੇ ਹੋ ਵੀ ਸਾਨੂੰ ਰੋਡ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਇੱਕ ਲੜਕੀ ਸੀ, ਉਹ ਸਟੰਟ ਕਰਦੀ ਜਾ ਰਹੀ ਸੀ, ਉਹਦੀ ਵੀਡੀਓ ਵਾਇਰਲ ਹੋਈ। ਵੀਡੀਓ ਵਾਇਰਲ ਹੋਣ ਤੋਂ ਉਹਦਾ ਐਡਰੈਸ ਲਿਆ, ਐਡਰੈਸ ਲੈ ਕੇ ਉੱਥੇ ਤੱਕ ਪਹੁੰਚ ਕੀਤੀ। ਲੇਕਿਨ ਉਹ ਉਹ ਇੱਕ ਲੜਕੀ ਹੋਣ ਕਾਰਨ ਪੁਲਿਸ ਔਰ ਪਬਲਿਕ ਦਾ ਬੜਾ ਜਿਹੜਾ ਰਿਸ਼ਤਾ ਵਾ, ਨਿੱਜੀ ਰਿਸ਼ਤਾ ਹੁੰਦਾ ਵਾ ਬਹੁਤ, ਇਹ ਇਹਨੂੰ ਪਿਆਰ ਵਧਾਉਣ ਵਾਲੀ ਗੱਲ ਹੁੰਦੀ ਹੈ ਇਹਦੇ 'ਚ। ਪਰ ਉਹ ਲੜਕੀ ਹੋਣ ਦੇ ਨਾਤੇ ਉਹਨੂੰ ਅਸੀਂ ਬੁਲਾਇਆ, ਲੇਕਿਨ ਉਹ ਸਾਡੇ ਸਾਹਮਣੇ ਨਹੀਂ, ਫੇਸ ਟੂ ਫੇਸ ਨਹੀਂ ਹੋਈ, ਲੇਕਿਨ ਉਹਨੇ ਆਪਣੀ ਫੋਨ ਤੇ ਗਲਤੀ ਮੰਨੀ ਸੀ। ਪਰ ਫਿਰ ਵੀ ਅਸੀਂ ਉਹਦੇ ਮਾਪਿਆਂ ਨੂੰ ਬੁਲਾ ਕੇ, ਉਹਦੀ ਐਕਟਿਵਾ ਬੁਲਾ ਕੇ ਉਹਦਾ ਜਿਹੜਾ ਹੈਲਮਟ ਤੇ ਡੇਂਜਰਾਂ ਦਾ ਚਲਾਨ ਕਰ ਦਿੱਤਾ ਜੀ, ਆਰਸੀ ਰੱਖ ਲਈ।
ਸਰ, ਦੂਸਰੇ ਮਾਮਲੇ ਦੇ ਵਿੱਚ ਇੱਕ ਵੀਡੀਓ ਕਹਿੰਦੇ ਸੀ ਪੁਲਿਸ ਕਲੋਨੀ ਦੀ ਉਹ ਅ, ਵੀਡੀਓ ਸੀਗੀ, ਜਿਹਦੇ ਵਿੱਚ ਪੁਲਿਸ ਵਰਗੀ ਲਾਈਟ ਮਿਲਦੀ ਜੁਲਦੀ ਲਗਾਈ ਹੋਈ ਸੀ ਤੇ ਹੂਟਰ ਮਾਰਦੇ ਜਾ ਰਹੇ ਸੀਗੇ, ਉਹਦੇ ਚ ਕੀ ਉੱਤੇ ਕਾਰਵਾਈ ਹੋਈ?
ਸਰ, ਉਹ ਮੁਸਲਮ ਕਲੋਨੀ ਦੀ ਸੀ, ਸ਼ੇਰਪੁਰ ਦੀ ਵੀਡੀਓ।
ਉਹ ਇੱਕ ਲਾਈਟਾਂ ਲਾ ਕੇ, ਗੱਡੀ 'ਤੇ ਹੂਟਰ ਲਾ ਕੇ ਤੇ ਉਹ ਗੇੜੇ ਦੇ ਰਹੇ ਸੀ ਹਾਂਜੀ, ਜਿੱਥੇ ਕਿ ਉੱਥੇ ਪਤਵੰਤੇ ਸੱਜਣਾ ਨੇ ਤੁਰੰਤ ਮੋਤੀ ਨਗਰ ਵੀ ਉਹਦੀ ਕੰਪਲੇਂਟ ਦਿੱਤੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਟ੍ਰੈਫਿਕ ਪੁਲਿਸ ਨੇ ਉੱਤੇ ਫੜਨ ਵਿੱਚ ਉਹਨੂੰ ਕਾਮਯਾਬ ਹੋ ਗਈ।
ਗਲੀਆਂ ਦੇ ਵਿੱਚ। ਸਰ, ਕੌਣ ਸੀਗੇ ਉਹ ਲੜਕੇ? ਨੌਜਵਾਨ ਸੀਗੇ ਜਾਂ ਕੋਈ ਹੋਰ ਸੀਗੇ? ਕਿਉਂ, ਕੀ ਕਾਰਨ ਸੀ ਉਹਨਾਂ ਦਾ ਇਦਾਂ ਦਾ ਹੂਟਰ ਜਗਾ ਵਜਾ ਕੇ ਤੇ?
ਬੱਚੇ ਸੀ, ਉਹਨਾਂ ਵਿੱਚ ਇੱਕੋ ਹੀ ਮੁੰਡਾ ਸੀ ਜਿਹੜਾ ਗੱਡੀ ਵਾਲਾ, ਉਹਦਾ ਲਾਇਸੈਂਸ ਸੀ, ਬਾਕੀ ਉਹਦੇ ਨਾਲ ਬੱਚੇ ਸੀ, ਫੇਅਰਵੈਲ ਪਾਰਟੀ ਵਾਲੇ ਸੀ ਸਾਰੇ।
ਐਵੇਂ ਫੋਕੀ ਟੌਰ ਵਾਸਤੇ ਇਦਾਂ ਗੇੜੀਆਂ ਕੱਢਦੇ ਸੀ?
ਫੋਕੀ ਟੌਰ ਵਾਸਤੇ, ਬਸ ਫੋਕੀ ਟੌਰ ਵਾਸਤੇ। ਪੁਲਿਸ ਵਾਲੀਆਂ ਅੱਗੇ ਲਾਈਟਾਂ ਆਰਜੀ ਲਾਉਂਦੇ ਸੀ, ਲਾ ਲੈਂਦੇ ਸੀ। ਉਹ ਲਾਈਟਾਂ ਲੱਗੀਆਂ, ਉਹ ਲਾਈਟਾਂ ਲਾ ਕੇ, ਉਹਦਾ ਛੋਟਾ ਹੂਟਰ ਲੱਗਿਆ ਸੀ ਇੱਕ, ਉਹ ਬੋਨਟ ਤੇ ਪਿਆ ਗੱਡੀ ਦੇ, ਉਸੇ ਤਰ੍ਹਾਂ ਹੀ ਲਾ ਕੇ ਉਹਦੀ ਫੋਟੋ ਵੀ ਕੀਤੀ ਹੈ। ਔਰ ਉਹਨਾਂ ਬੱਚਿਆਂ ਨੇ ਅਵੇਅਰ ਕੀਤਾ ਵੀ ਪੁੱਤ, ਤੁਸੀਂ ਆਉਣ ਵਾਲੇ ਸਮੇਂ ਵਾਸਤੇ ਤੁਸੀਂ ਕੋਈ ਚੰਗਾ ਭਵਿੱਖ 'ਚ ਕੰਮ ਕਰੋ, ਤੁਸੀਂ ਪੜ੍ਹਾਈ 'ਚ ਅੱਗੇ ਆਓ, ਗੇਮਾਂ 'ਚ ਅੱਗੇ ਆਓ, ਕਿਸੇ ਹੋਰ ਕੰਮ 'ਚ ਅੱਗੇ ਆਓ, ਇਹ ਧੰਦਾ ਤੁਹਾਨੂੰ ਉਲਟ ਪਾਸੇ ਲੈ ਕੇ ਜਾਊਗਾ।
ਸਰ, ਫਿਰ ਕੀ ਕਾਰਵਾਈ ਹੋਈ ਉਹਨਾਂ ਤੇ?
ਉਹਨਾਂ ਦਾ ਅਸੀਂ ਚਲਾਨ ਕੀਤਾ ਜੀ, ਲਾਈਟਾਂ ਦਾ, ਹੂਟਰ ਦਾ, ਡੇਂਜਰਸ ਦਾ, ਸੀਟ ਬੈਲਟ ਤੇ ਡੇਂਜਰਸ ਡਰਾਈਵਿੰਗ ਦਾ, ਸਾਰੇ ਸਾਰੀਆਂ ਉਤਰਾ ਉਤਰਾ ਕੇ ਸਾਡੇ ਕੋਲ ਜਮ੍ਹਾਂ।
ਤੇ ਉਤਰਵਾਤੀਆਂ ਜਿਹੜੀਆਂ ਲਾਈਟਾਂ ਵਗੈਰਾ ਹੂਟਰ ਵਗੈਰਾ? ਸਰ, ਕੀ ਤੁਸੀਂ ਯੂਥ ਨੂੰ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਜਾਂ ਕੁੜੀਆਂ ਨੇ, ਰੋ- ਰੋਡ ਦੇ ਉੱਤੇ ਸਟੰਟ ਕਰਦੇ ਜਾ ਰਹੇ ਨੇ, ਕਿਉਂਕਿ ਖਤਰਨਾਕ ਹੋ ਜਾਂਦਾ ਆ, ਹੋਰਾਂ ਦੀ ਜਾਨ ਵੀ ਖਤਰੇ 'ਚ ਪੈ ਜਾਂਦੀ ਹੈ, ਉਹਨਾਂ ਦੀ ਆਪਣੀ ਜਾਨ ਤਾਂ ਖਤਰੇ 'ਚ ਹੁੰਦੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਯੂਥ ਵਾਸਤੇ?
ਦੇਖੋ ਜੀ, ਮੈਂ ਪਹਿਲਾਂ ਵੀ ਆਪ ਜੀ ਨੂੰ ਇੱਕ ਬੇਨਤੀ ਕੀਤੀ ਹੈ ਵੀ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ ਵੀ ਟ੍ਰੈਫਿਕ ਰੂਲ ਨੂੰ ਮੰਨੋ। ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆ, ਸਾਡੇ ਏਡੀਸੀਪੀ ਮੈਡਮ ਟ੍ਰੈਫਿਕ ਆ, ਏਸੀਪੀ ਸਾਹਿਬ ਆ, ਹਰ ਵੇਲੇ ਤਤਪਰ ਰਹਿੰਦੇ ਆ, ਸਾਡੇ ਨਾਲ ਮੀਟਿੰਗ ਦੇ ਵਿੱਚ ਹਰ ਵੇਲੇ ਅਟੈਂਡ ਰਹਿੰਦੇ ਆ ਔਰ ਆਨਲਾਈਨ ਮੀਟਿੰਗਾਂ ਵੀ ਹੁੰਦੀਆਂ ਵੀ ਤੁਸੀਂ ਆਹ ਗੱਡੀ ਨੂੰ ਹੁਣੇ ਇੱਥੇ ਫੋਲੋ ਕਰੋ, ਇੱਥੇ ਜਾ ਰਹੀ ਹੈ। ਅਸੀਂ ਜਿਹੜਾ ਵਾ ਆਨਲਾਈਨ ਚਲਾਨ ਹੋ ਰਿਹਾ, ਅਸੀਂ ਕਹਿੰਦੇ ਵੀ ਸਾਨੂੰ ਕਿਸੇ ਦਾ ਆਨਲਾਈਨ ਚਲਾਨ ਨਾ ਕਰਨਾ ਪਵੇ। ਤੁਸੀਂ ਆਪਣੇ ਟ੍ਰੈਫਿਕ ਰੂਲ ਨੂੰ ਮੰਨੋ ਤੇ ਜਿਹੜਾ ਵੀ ਕੋਈ ਕੰਮ ਕਰਨਾ ਆਪਣੇ ਭਵਿੱਖ 'ਚ ਚੰਗਾ ਕਰੋ, ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਉੱਚਾ ਲੈ ਕੇ ਜਾਓ, ਨਾ ਇਹੋ ਜਿਹੀਆਂ ਫਿਲਮਾਂ ਲਾਓ ਤੇ ਨਾ ਹੀ ਲਾਈਟਾਂ ਲਾਓ ਜਿਹਦੇ ਨਾਲ ਤੁਹਾਡੇ ਮਾਂ-ਬਾਪ ਦਾ ਸਿਰ ਨੀਵਾਂ ਹੋਵੇ। ਇਹ ਜ਼ਰੂਰੀ ਬੇਨਤੀ ਹੈ ਸਾਡੀ, ਲੋਕਾਂ ਤੱਕ ਅਪੀਲ ਪਹੁੰਚਾਈ ਜਾਵੇ ਵੀ ਆਪਣੇ ਜਿਹੜਾ ਵਾ ਦੇਸ਼ ਨੂੰ, ਆਪਣੇ ਭਵਿੱਖ ਨੂੰ, ਆਪਣੇ ਪੰਜਾਬ ਨੂੰ ਉੱਚਾ ਲੈ ਕੇ ਚੱਲੋ, ਕਿਉਂਕਿ ਇਹ ਜਿਹੀਆਂ ਹਰਕਤਾਂ ਨਾ ਕਰੋ ਜਿਹੜੀਆਂ ਰੋਡ 'ਤੇ ਕਿਸੇ ਦੀ ਮੌਤ ਹੋ ਜਾਵੇ, ਕਿਸੇ ਦਾ ਕੋਈ ਐਕਸੀਡੈਂਟ ਨਾਲ ਕੋਈ ਐਕਸੀਡੈਂਟ ਨਾਲ ਕੋਈ ਲੱਤ ਬਾਂਹ ਟੁੱਟ ਜਾਵੇ। ਤੁਸੀਂ ਆਰਾਮ ਨਾਲ ਆਪਣੀ ਗੱਡੀ ਚਲਾਓ। ਧੰਨਵਾਦੀ ਹਾਂ ਤੁਹਾਡੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੋਂ ਸੁਣਿਆ ਤੁਸੀਂ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਮੁੰਡੇ ਆ ਜਾਂ ਕੁੜੀਆਂ ਨੇ, ਰੋਡ ਦੇ ਉੱਤੇ ਜਿਹੜਾ ਹੈਗਾ ਸਟੰਟਬਾਜ਼ੀ ਕਰਦੇ ਨੇ ਤੇ ਆਪਣੀ ਫੋਕੀ ਟੋਰ ਵਾਸਤੇ ਅਹ, ਜਿਹੜੇ ਹੈਗੇ ਆ ਹੂਟਰ ਲਗਾ ਕੇ ਤੇ ਪੁਲਿਸ ਨਾਲ ਮਿਲਦੀਆਂ ਜੁਲਦੀਆਂ ਲਾਈਟਾਂ ਲਗਾ ਕੇ ਜਿਹੜੀਆਂ ਫੋਕੀ ਟੋਰ ਬਣਾਉਣ ਵਾਸਤੇ ਗਲੀਆਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਗੇੜੇ ਲਗਾਉਂਦੇ ਨੇ। ਸੋ ਉਹ ਹੁਣ ਸਾਵਧਾਨ ਹੋ ਜਾਣ, ਕਿਉਂਕਿ ਜਿਹੜੀ ਪ- Ludhiana ਟ੍ਰੈਫਿਕ ਪੁਲਿਸ ਹੈ ਉਹ ਹੁਣ ਐਕਸ਼ਨ ਮੋਡ ਦੇ ਵਿੱਚ ਹੈ ਤੇ ਤੁਹਾਡੀ ਅ, ਮੋਟੇ ਚਲਾਨ ਵੀ ਹੋ ਸਕਦੇ ਨੇ ਤੇ ਹੋ ਸਕਦਾ ਹੈ ਵੀ ਇੱਕ ਵ- ਵੱਡੀ ਕਾਰਵਾਈ ਦੇ ਨਾਲ ਨਾਲ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਸੋ ਐਸੇ ਤਰ੍ਹਾਂ ਅ, ਦੀਆਂ ਵੀਡੀਓਜ਼ ਬਣਾ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਸੈਂਡ ਕਰਦੇ ਹੋ ਜਾਂ ਇਸ ਤਰ੍ਹਾਂ ਦੇ ਤੁਸੀਂ ਕਾਨੂੰਨ ਦੀ ਉਲੰਘਣਾ ਕਰਦੇ ਹੋ, ਇਸ ਚੀਜ਼ਾਂ ਤੋਂ ਬਚੋ ਤੇ ਜਿਹੜਾ ਹੈਗਾ ਆਪਣੀ ਜਾਨ ਅਤੇ ਦੂਸਰੇ ਦੀ ਜਾਨ ਨੂੰ ਖਤਰੇ 'ਚ ਪਾਉਣ ਤੋਂ ਬਚਾਓ। ਇਸ ਤਰ੍ਹਾਂ ਦੀ ਵੀਡੀਓਜ਼ ਤੁਹਾਡੇ ਨਾਲ ਹੋਰ ਲੈ ਕੇ ਰੂਬਰੂ ਹੁੰਦੇ ਰਵਾਂਗੇ। ਤੁਹਾਨੂੰ ਇਸ ਵੀਡੀਓ ਬ- ਚੋਂ ਕੀ ਸਿੱਖਿਆ ਮਿਲੀ ਆ, ਸਾਨੂੰ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.